ਦਵਾ ਕੇ ਬੇਨਤੀਆਂ ਕਰਾ ਦਿਓ ਵੀ ਭਾਈ ਲੰਗਰ ਪ੍ਰਸ਼ਾਦੇ ਤਿਆਰ ਕਰ ਲਓ, ਕਿਉਂਕਿ ਪੱਕਾ ਹੀ ਇੱਥੇ ਚੱਲੂਗਾ ਬਾਈ, ਕਿਉਂਕਿ ਹਲੇ ਪ੍ਰਸ਼ਾਸਨ ਕਿਸੇ ਗੱਲ ਤੇ ਨਹੀਂ ਆ ਰਿਹਾ। ਸੋ ਬੇਨਤੀ ਆ ਸਾਰਿਆਂ ਨੂੰ ਵੀ ਆਸੇ-ਪਾਸੇ ਪਿੰਡਾਂ ਦੇ ਵਿੱਚ ਹੋਕੇ ਦਵਾ ਦਿਓ, ਮਾਵਾਂ ਨੂੰ ਕਹਿ ਦਿਓ ਵੀ ਭਾਈ ਪ੍ਰਸ਼ਾਦੇ ਤਿਆਰ ਕਰ ਲਓ, ਲੰਗਰ ਤਿਆਰ ਕਰ ਦਿਓ, ਤੇ ਨੌਜਵਾਨੋ ਡਿਊਟੀ ਸਾਂਭ ਲਓ ਨੇੜੇ ਪਿੰਡਾਂ ਵਾਲੇ, ਤੇ ਬਈ ਜਾ ਕੇ ਪ੍ਰਸ਼ਾਦੇ ਲਿਆਓ। ਦੂਜੀ ਗੱਲ, ਆਪਾਂ ਜਿਹੜੇ ਬਿਸਤਰੇ ਲਿਆਉਣੇ ਆ ਉਹ ਵੀ ਤੁਹਾਨੂੰ ਦੱਸ ਦਿਆਂਗੇ, ਕਿਉਂਕਿ ਇਹ ਲੰਮਾ ਚਲਾਉਣਾ ਪਊਗਾ, ਇਹ ਹਲੇ ਮੰਨਣ ਨੂੰ ਤਿਆਰ ਨਹੀਂ ਹੈਗੇ। ਦੂਜੀ ਗੱਲ ਹੋਰ ਸੁਣ ਲਓ ਇੱਕ ਧਿਆਨ ਨਾਲ, ਇੱਕ ਨਾ ਇਹ ਵੀ ਮੈਂ ਆਪਣਾ ਸੁਨੇਹਾ ਪਹੁੰਚਾਓ ਆਪਣੇ ਸਾਰੇ ਪੰਜਾਬ ਦੇ ਵਿੱਚ।
ਬਾਈ ਮੋਬਾਈਲ ਥੋੜਾ
ਇੱਕ ਨਾ ਕੋਈ ਜਾਅਲੀ ਵੀਡੀਓ ਚਲਾਈ ਜਾ ਰਹੀ ਹੈ ਵੀ ਭਾਨਾ ਬਾਹਰ ਆ ਗਿਆ, ਕੋਈ ਪਤਾ ਨਹੀਂ ਪੁਰਾਣੀ, ਪਤਾ ਨਹੀਂ ਉਹਦੀ ਕੋਈ ਵੀਡੀਓ ਪਹਿਲਾਂ ਆਇਆ ਸੀਗਾ, ਉਦੋਂ ਦੀ ਵੀਡੀਓ ਦੁਬਾਰਾ ਇਹਨਾਂ ਨੇ ਜਿਹੜਾ ਬਕਾਊ ਮੀਡੀਆ, ਇਹਨਾਂ ਦੇ ਜਿਹੜੇ ਆਪਣੇ IT cell ਨੇ, ਆਪਣੇ ਪੇਜ ਬਣੇ ਨੇ, ਉਹ ਇਹ ਖਬਰ ਲਗਾਤਾਰ ਪ੍ਰਚਾਰ ਕਰ ਰਹੇ ਆ ਕਿ ਭਾਨਾ ਬਾਹਰ ਆ ਗਿਆ, ਭਾਨਾ ਬਾਹਰ ਆ ਗਿਆ, ਤਾਂ ਕਿ ਲੋਕਾਂ ਦਾ ਰੋਹ ਆ ਜਿਹੜਾ ਹਲੇ ਲੋਕ ਹੜ ਆਈ ਜਾਂਦਾ, ਬਹੁਤ ਵੱਡੇ ਪੱਧਰ ਤੇ ਲੋਕ ਨਿਕਲ ਪਏ ਨੇ ਸੜਕਾਂ ਨੂੰ, ਪਿੰਡਾਂ ਨੂੰ ਨਿਕਲ ਪਏ ਆ, ਉਹਨੂੰ ਠੰਡਾ ਕਰਨ ਲਈ, ਰੋਕਣ ਲਈ ਇਹ ਉਧਰ ਨੂੰ ਵੀ ਲਿਜਾਣਗੇ, ਬਹੁਤ ਤਰ੍ਹਾਂ ਦੀਆਂ ਅਫਵਾਹਾਂ ਇਹ ਫੈਲਾਉਣਗੇ। ਸੋ ਮੇਰਾ ਵੀ ਇੰਨੀ ਕੁ ਮੇਰੀਆਂ ਬੇਨਤੀਆਂ, ਬਾਕੀ ਲਗਾਤਾਰ ਸਟੇਜ ਚੱਲਦੀ ਰਹੂਗੀ, ਜਾਬਤਾ ਸ਼ਾਂਤੀ ਬਣਾ ਕੇ ਰੱਖਿਓ। ਆਪਣੇ ਕੋਲ ਆਗੂ ਸਾਹਿਬਾਨ ਨੇ ਧਨੌਲੇ ਕੋਲ ਪਹੁੰਚ ਗਏ ਆ, ਉਹਨਾਂ ਨੇ ਆਉਣਾ, ਉਹਨਾਂ ਨਾਲ ਮੀਟਿੰਗ ਕਰਨੀ ਹੈ, ਫਿਰ ਅੱਗੇ ਪ੍ਰਸ਼ਾਸਨ ਨਾਲ ਗੱਲਬਾਤ ਕਰਨੀ ਹੈ, ਲੰਮੀ ਗੱਲਬਾਤ ਚੱਲੂਗੀ। ਵੱਧ ਤੋਂ ਵੱਧ ਹੋਰ ਹੋਕੇ ਮਾਰ ਦੋ ਵੀ ਆ ਜਾਓ ਬਈ, ਟਰੈਕਟਰ ਟਰਾਲੀਆਂ ਲੈ ਕੇ ਖਿੱਚ ਦਿਓ ਇਧਰ ਨੂੰ। ਇੱਕ ਆਪਾਂ ਨੂੰ ਲਾਈਟਾਂ ਦਾ ਪ੍ਰਬੰਧ, ਕੋਈ ਵੀ ਇੱਥੇ ਸਾਡੇ ਭਰਾ ਬਿਜਲੀ ਦਾ ਕੰਮ ਕਰਦੇ ਹੋਣਗੇ, ਉਹਨਾਂ ਨੂੰ ਬੇਨਤੀ ਆ ਬਈ, ਜਾਂ ਤੁਹਾਡੇ ਕੋਈ ਜਾਣ ਪਛਾਣ ਵਾਲੇ ਹੋਣਗੇ ਵੀ ਲਾਈਟਾਂ ਦਾ ਪ੍ਰਬੰਧ ਵੀ ਕਰ ਲਿਓ, ਕਿਉਂਕਿ ਇਹ ਰਾਤ ਨੂੰ ਹਨੇਰੇ 'ਚ ਕੋਈ ਵੀ ਗੜਬੜ ਕਰ ਸਕਦੇ ਆ। ਆਪਾਂ ਲਾਈਟਾਂ ਦਾ ਪ੍ਰਬੰਧ ਕਰਕੇ ਰੱਖਣਾ, ਲੰਗਰ ਦਾ ਪ੍ਰਬੰਧ ਕਰ ਲੈਣਾ, ਬਿਸਤਰਿਆਂ ਦਾ ਪ੍ਰਬੰਧ ਕਰ ਲੈਣਾ, ਟਰਾਲੀਆਂ ਹੋਰ ਲਿਆਓ ਪਿੰਡਾਂ 'ਚੋਂ, ਤਾਂ ਕਿ ਆਪਾਂ ਨੂੰ ਰਾਤ ਨੂੰ ਪੈਣਾ ਸੌਖਾ ਹੋ ਜੇ। ਤੇ ਗਾਹਾਂ ਟੈਂਟ ਦਾ ਪ੍ਰਬੰਧ ਵੀ ਅਸੀਂ ਕਰਦੇ ਆ। ਇੰਨੀਆਂ ਚੀਜ਼ਾਂ ਤੁਸੀਂ ਪ੍ਰਬੰਧ ਕਰ ਲਓ ਮੇਰਾ ਵੀਰ। ਸਟੇ ਨੂੰ ਆਪਾਂ ਜਾਰੀ ਰੱਖਣਾ, ਚੱਲਦੀ ਰਹਿਣੀ ਹੈ, ਲੰਮੀ ਗੱਲਬਾਤ ਚੱਲੂ, ਕੀ ਸਿੱਟਾ ਨਿਕਲਦਾ ਤੁਹਾਡੇ ਸਾਹਮਣੇ ਆਉਣਾ, ਤੁਹਾਡੇ ਨਾਲ ਰਾਏ ਕਰਕੇ ਹੀ ਕੋਈ ਗੱਲ ਤੇ ਆਪਾਂ ਜਾਵਾਂਗੇ, ਕਿਉਂਕਿ ਤੁਸੀਂ ਤਾਕਤ ਹੋ। ਜਿਹੜਾ ਜਿਹਦੇ ਵਿੱਚ ਜੋਸ਼ ਨੇ ਅੱਜ ਦਿਖਾਤਾ ਕਿ ਇਹ ਸਰਕਾਰ ਜਿਹੜੀ ਜ਼ਬਰ ਤੇ ਤਾਰੂ ਹੋਈ ਵੀ ਹੈ, ਇਹ ਇੰਨਾ ਸੌਖਾ ਨਹੀਂ ਹੈਗਾ ਵੀ ਆ ਜਵਾਨੀ ਨੂੰ ਐ ਦੱਬ ਲੈਣਗੇ ਇਹ ਭਰਾਵੋ। ਪਰ ਆਪਾਂ ਇੱਥੋਂ ਉਹੀ ਗੱਲ ਨਹੀਂ ਕਰਕੇ ਜਾਣੀ ਵੀ ਜਿਵੇਂ ਆਪਾਂ ਨੂੰ ਹਰ ਵਾਰੀ ਇਹ ਬਦਨਾਮ ਕਰ ਦਿੰਦੇ ਆ, ਇਹ ਐਂ ਕਰਦੇ ਆ ਜੀ, ਮਾਹੌਲ ਖਰਾਬ ਕਰਦੇ ਆ ਜੀ, ਐਂ ਕਰਦੇ ਆ। ਹੁਣ ਇੱਥੇ ਕਈ ਆਏ ਆ, ਕਈ ਸਾਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ ਵੀ ਸਾਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ, ਸੜਕਾਂ ਤੇ ਤੁਸੀਂ ਬਹਿ ਕੇ ਜੀ ਆ ਕੇ ਲੀਡਰਾਂ ਦੇ ਘਰ ਅੱਗੇ ਬਹਿ ਜਾਓ ਜੀ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਅਸੀਂ ਤਾਂ ਚੱਲੇ ਸੀ ਭਾਈ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੇ ਅੱਗੇ, ਇੱਥੇ ਰੋਕਿਆ ਕਿਹਨੇ ਹੈ? ਇਹਨਾਂ ਨੇ ਰੋਕਿਆ, ਆਪਾਂ ਤਾਂ ਰੁਕੇ ਆ। ਇਹਨਾਂ ਜਾਣਾ ਸੀ ਜਿਹੜੀ ਕਲੋਨੀ 'ਚ ਕੋਠੀ ਆ ਉਹਦੇ ਅੱਗੇ, ਪਰ ਇਹਨਾਂ ਨੇ ਅੱਗੇ ਰੋਕਾਂ ਲਾਤੀਆਂ, ਬੱਸਾਂ ਟੇਢੀਆਂ ਕਰਕੇ ਲਾਤੀਆਂ, ਆਪਾਂ ਨੂੰ ਇੱਥੇ ਰੁਕਣਾ ਪੈ ਗਿਆ। ਸੋ ਇਸ ਕਰਕੇ ਇਹ ਪ੍ਰਚਾਰ ਕਰਦੇ ਆ ਗੱਲ ਦਾ ਲੋਕਾਂ 'ਚ ਕਿ ਇਹ ਜੀ ਧਰਨੇ ਲਾ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਜਿਹੜੇ ਰਾਹਗੀਰ ਲੋਕ ਨੇ, ਲੰਘਣ ਵਾਲੇ ਲੋਕ ਨੇ, ਕੋਈ ਬਿਮਾਰ ਹੈ, ਵੈਸੇ ਆਪਾਂ ਕੋਈ ਵੀ ਐਂਬੂਲੈਂਸ ਆਉਂਦੀ ਆ ਆਪਾਂ ਲੰਘਾ ਰਹੇ ਹਾਂ, ਕੋਈ ਬੰਦਾ ਆਉਂਦਾ, ਕੋਈ ਐਮਰਜੈਂਸੀ ਕੇਸ ਹੈ, ਬਿਮਾਰ, ਆਪਾਂ ਲਿਆ ਰਹੇ ਆ, ਪਰ ਇੱਥੇ ਜਿਹੜਾ ਜ਼ਿੰਮੇਵਾਰੀ ਕਿਹਦੀ ਹੈ? ਇੱਥੇ ਜ਼ਿੰਮੇਵਾਰੀ ਅੱਗੇ ਬੈਰੀਕੇਡ ਲਾ ਕੇ, ਬੱਸਾਂ ਲਾ ਕੇ ਪ੍ਰਸ਼ਾਸਨ ਨੇ ਰੋਕਿਆ। ਆਪਾਂ ਤਾਂ ਇੱਕ ਪਾਸੇ ਕਲੋਨੀ ਜਿਹੜੀ ਕੋਠੀ 'ਚ ਉੱਥੇ ਜਾ ਰਹੇ ਸੀ ਭਾਈ। ਇਸ ਕਰਕੇ ਇਹ ਗੱਲ ਨੂੰ ਵੱਧ ਤੋਂ ਵੱਧ ਲੋਕਾਂ ਨੂੰ ਜਾਓ ਕਿ ਇੱਥੇ ਜੇ ਜਾਣਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਪ੍ਰਸ਼ਾਸਨ ਕਰ ਰਿਹਾ, ਅਸੀਂ ਨਹੀਂ ਕਰ ਰਹੇ। ਅਸੀਂ ਸ਼ਾਂਤਮਈ ਤਰੀਕੇ ਨਾਲ ਜਾਣਾ ਚਾਹੁੰਦੇ ਸੀ, ਪਰ ਇਹਨਾਂ ਨੇ ਸਾਨੂੰ ਇੱਥੇ ਰੋਕ ਕੇ ਇਹ ਮਾਹੌਲ ਬਣਾਇਆ ਤਾਂ ਕਿ ਲੋਕਾਂ ਦਾ ਵਿਰੋਧ ਹੋਵੇ ਵੀ ਇਹ ਸੜਕਾਂ ਰੋਜ਼ ਰੋਕ ਲੈਂਦੇ ਆ। ਇਹ ਸੜਕਾਂ, ਮੈਂ ਫੇਰ ਕਹਿੰਦਾ, ਇਹ ਮਸਲਾ ਭਾਨੇ ਦਾ ਨਹੀਂ ਹੈ, ਮਸਲਾ ਜ਼ਬਰ ਦੇ ਖਿਲਾਫ ਹੈ, ਜ਼ੁਲਮ ਦੇ ਖਿਲਾਫ ਹੈ। ਜਿਹੜੇ ਰਾਹਾਂ ਨੂੰ ਇਹ ਸਰਕਾਰ ਤੁਰ ਪਈ ਆ, ਪਿਛਲੇ ਢਾਈ ਤਿੰਨ ਮਹੀਨਿਆਂ ਦੇ ਵਿੱਚ ਕਿੰਨੇ ਝੂਠੇ ਮੁਕਾਬਲੇ ਹੋਏ ਆ ਬਈ ਨੌਜਵਾਨਾਂ ਦੇ। ਗੈਂਗਸਟਰਾਂ ਜੀ ਮਾਰਦੇ ਗੋਲੀ, ਇਹ ਅਧਿਕਾਰ ਤੁਹਾਨੂੰ ਕਿਹਨੇ ਦਿੱਤਾ ਬਈ? ਇਹ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਕਾਨੂੰਨ ਕਹਿੰਦਾ ਵੀ ਪੁਲਿਸ ਜਿਹਨੂੰ ਮਰਜ਼ੀ ਗੋਲੀ ਮਾਰ ਦੂਗੀ। ਆਪਾਂ ਅੱਸੀ ਨੱਬੇ ਦੇ ਦੌਰ 'ਚ ਵੀ ਇਹੀ ਕੁਝ ਸੁਣਦੇ ਆਏ ਆ ਵੀ ਉਹ ਦੌਰ ਦੇ ਵਿੱਚ ਆ ਉਦੋਂ ਕਿਸੇ ਨੂੰ ਅੱਤਵਾਦੀ ਕਹਿ ਕੇ ਮਾਰਤਾ, ਕਿਸੇ ਨੂੰ ਵੱਖਵਾਦੀ ਕਹਿ ਕੇ ਮਾਰਤਾ।
ਸਰਕਾਰਾਂ ਤੇਰੇ ਕੰਮ ਨਿਕੰਮੇ ਫੇਰ ਕਹੇਗੀ ਖਾੜਕੂ ਜੰਮੇ।
ਅੱਜ ਦਾ ਜਿਹੜਾ ਇਹ ਸਿਸਟਮ ਸ਼ੁਰੂ ਕਰ ਲਿਆ ਆ, ਪਰਸੋਂ ਦੀ ਖਬਰ ਹੈ, ਸਰਕਾਰ ਨੇ ਅੱਸੀ ਪਚਾਸੀ ਬੁਲਟ ਪ੍ਰੂਫ ਟਰੈਕਟਰ ਲੈਤੇ ਪੁਲਿਸ ਨੂੰ। ਤੇ ਟਰੈਕਟਰਾਂ ਦੀ ਕਹਾਣੀ ਆਪਾਂ ਸੁਣਦੇ ਰਹੇ ਆ ਬਜ਼ੁਰਗਾਂ ਤੋਂ, ਜਾਂ ਜਿਹੜੇ ਇੱਥੇ ਬੈਠੇ ਉਹਨਾਂ ਨੂੰ ਪਤਾ ਹੋਣਾ ਵੀ ਉਹਨਾਂ ਵੇਲਿਆਂ 'ਚ ਟਰੈਕਟਰ ਨਰਮਿਆਂ 'ਚ ਵਾੜ ਦਿੰਦੇ ਸੀ, ਚਰੀਆਂ 'ਚ, ਕਮਾਦਾਂ 'ਚ ਝੂਠੇ ਮੁਕਾਬਲੇ ਬਣਾਉਣ ਦੇ ਲਈ। ਤੇ ਹੁਣ ਟਰੈਕਟਰਾਂ ਦੀ ਕੀ ਲੋੜ ਆ ਵੀ ਪੰਜਾਬ 'ਚ? ਉਹੀ ਸ਼ਿਕਾਰ ਤੁਹਾਡੀ ਨੌਜਵਾਨੀ ਦਾ ਖੇਡਣ ਲਈ ਇਹ ਉਤਾਰੂ ਹੋ ਚੁੱਕੇ ਆ।
ਬਾਈ ਬਾਈ ਬਾਈ
ਉਧਰ ਨੂੰ ਗੱਲ ਜਾਣਾ ਚਾਹੁੰਦੇ ਆ। ਮਸਾਂ ਪੰਜਾਬ ਦੀ ਜਵਾਨੀ ਪੁੰਗਰੀ ਹੈ, ਮਸਾਂ ਆਹ ਚਿਹਰੇ ਦਿਖਣ ਲੱਗਿਆ ਲੰਮੇ ਸਮੇਂ ਬਾਅਦ।
ਵੀਰੇ ਯਾਰ ਬਹਿ ਜਾ ਵੀਰ।
ਜੋ ਬਰਾਤਾਂ, ਜੋ ਜੰਨਾਂ ਮਾਝੇ ਚੋਂ ਅੱਜ ਤੱਕ ਨਹੀਂ ਚੜੀਆਂ, ਪਿੰਡਾਂ ਦੇ ਪਿੰਡ ਤਬਾਹ ਕੀਤੇ, ਪਰਿਵਾਰਾਂ ਦੇ ਪਰਿਵਾਰ ਤਬਾਹ ਕੀਤੇ, ਦੋ ਚੋਂ ਦੇ ਜਵਾਕ ਤੱਕ ਮਾਰ ਦਿੱਤੇ ਗਏ ਝੂਠੇ ਮੁਕਾਬਲਿਆਂ 'ਚ, ਉਹੀ ਦੌਰ ਲਿਆਉਣਾ ਚਾਹੁੰਦੇ ਆ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਆ ਵੀ ਟਰੈਕਟਰ ਕਾਹਦੇ ਲਈ ਲੈ ਰਹੇ ਬੁਲਟ ਪ੍ਰੂਫ ਵੀ? ਬਿਆਨ ਸੁਣਿਆ ਹੋਣਾ ਤੁਸੀਂ, ਬਿਆਨ ਗਿਆਰਾਂ ਜਨਵਰੀ ਦਾ ਬਿਆਨ ਹੈ ਮੁੱਖ ਮੰਤਰੀ ਦਾ। ਸਾਰੇ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਲੱਗੇ ਸੀ ਕਿ ਗੈਂਗਸਟਰਾਂ ਦਾ ਸਫਾਇਆ ਕਰਨਾ ਹੈ, ਜੇ ਆਹ ਮੋੜ ਤੇ ਜਾਉਂਦੇ ਆ ਅਗਲੇ ਦੇ ਹੋਵਾਂਗੇ ਨਹੀਂ, ਇਹਦਾ ਕੋਈ ਪਤਾ ਨਹੀਂ। ਇਹ ਮੁੱਖ ਮੰਤਰੀ ਕਹਿੰਦਾ ਹੁੰਦਾ। ਆ ਉਹੀ ਜਵਾਨੀ ਆ ਤੁਸੀਂ ਪੰਜਾਬ ਦੀ ਜਿਨ੍ਹਾਂ ਨੇ ਇਹ ਮੁੱਖ ਮੰਤਰੀ ਬਣਾਇਆ ਤੇ ਭੱਜ ਭੱਜ ਕੇ ਝੰਡੇ ਲਾਉਂਦੇ ਸੀਗਾ, ਤੇਲ ਆਪਣੇ ਪੱਲਿਓਂ। ਇਹ ਕਹਿੰਦਾ ਮਸਲ ਦੇਣੇ ਆ, ਕੁਚਲ ਦੇਣੇ ਆ, ਕੋਈ ਨਹੀਂ ਬੋਲਣ ਦੇਣਾ, ਚਾਹੇ ਪੱਤਰਕਾਰ ਆ। ਅੱਜ ਕਿੰਨੇ ਪੱਤਰਕਾਰ ਚੱਕ ਕੇ ਥਾਣੇ 'ਚ ਬੰਦ ਕੀਤੇ ਗਏ ਆ। ਆਹ ਲਾਠੀ ਚਾਰਜ ਕੀਤਾ ਇੱਥੇ, ਡਾਂਗਾਂ ਬਣਾਈਆਂ ਪੁਲਿਸ ਨੇ। ਆਹ ਮੁੰਡੇ ਮੇਰੇ ਕੋਲ ਹੁਣ ਆਏ ਆ, ਧੂਈਆਂ ਦੇ ਲਾਸ਼ਾਂ ਲਾਸ਼ਾਂ ਪਈਆਂ ਨੇ ਇਹਨਾਂ ਦੇ। ਜੇ ਤੂੰ ਇਹ ਸਾਬਤ ਕਰਦੇ, ਇਹ ਗੱਲ ਕਹਿੰਦੇ ਸਹੁੰ ਪਾ ਜੇ ਵੀ ਭਾਨੇ ਦਾ ਤਸ਼ੱਦਦ ਨਹੀਂ ਹੋਇਆ, ਉਹ ਨੰਗਾ ਕਰਕੇ ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਨਹੀਂ ਭੇਜੀ ਗਈ, ਤਾਂ ਅਸੀਂ ਇੱਕ ਵਾਰੀ ਵੀ ਨਹੀਂ ਤੈਨੂੰ ਕਹਿੰਦੇ ਵੀ ਭਾਨੇ ਨੂੰ ਛੱਡ ਦੇ।
ਬੋਲੇ ਸੋ ਨਿਹਾਲ।
ਪਰ ਭਰਾਵੋ, ਆਪਾਂ ਇਹ ਪੰਜਾਬ ਨੂੰ ਮੈਂ ਵਾਰ-ਵਾਰ ਕਹਿਣਾ ਕਿਸੇ ਲੀਹ ਤੇ ਚੜਾਉਣਾ ਹੈ। ਬਦਲਾਅ ਤੁਸੀਂ ਦੇਖ ਲਿਆ, ਬਦਲਾਅ ਬਦਲਾਖੋਰੀ 'ਚ ਬਦਲ ਗਿਆ ਯਾਰ। ਇਹੀ ਸੰਤਾਪ ਦੇ ਜਿਹੜੇ ਝੱਲਦੇ ਸੀ ਲੋਕ, ਝੂਠੇ ਮੁਕੱਦਮੇ, ਪੁਲਿਸ ਦੀਆਂ ਕੁੱਟਾਂ, ਜੇਲ੍ਹਾਂ, ਥਾਣਿਆਂ ਤਸ਼ੱਦਦ, ਇਹ ਤੋਂ ਅੱਕੇ ਹੋਏ ਲੋਕਾਂ ਨੇ ਲਿਆਂਦਾ ਸੀ। ਇਹ ਸਾਰਿਆਂ ਨੂੰ ਟੱਪ ਗਿਆ, ਇਹ ਸਾਰਿਆਂ ਨੂੰ ਮਾਤ ਪਾਊ, ਤੁਸੀਂ ਦੇਖ ਲਿਓ।
ਪਾਤੀ ਪਾ ਦਿੱਤੀ ਯਾਰ, ਕਹਿੰਦਾ ਦੋ ਸਾਲ ਵੀ ਨਹੀਂ ਹੋਏ, ਪਾਤੀ ਮਾਰਤ। ਜਿਸ ਕਰਕੇ ਮੇਰਾ ਵੀ ਸਟੇਜ ਦੀ ਕਾਰਵਾਈ ਲਗਾਤਾਰ ਚੱਲਦੀ ਰਹੂ, ਸੁਣਦੇ ਰਹੋ। ਕੋਈ ਨਾ ਕੋਈ ਇੱਥੇ ਫੈਸਲਾ ਅੱਜ ਕਰਕੇ ਜਾਵਾਂਗੇ, ਨਹੀਂ ਹੁੰਦਾ ਤਾਂ ਫਿਰ ਲੰਮਾ ਚੱਲੂਗਾ। ਇਹਨਾਂ ਨੂੰ ਪਹਿਲਾਂ ਭਾਈ ਜੋ ਤੁਸੀਂ ਕਰਨਾ ਚਾਹੁੰਦਾ, ਪ੍ਰਸ਼ਾਸਨ ਤੁਹਾਨੂੰ ਖੁੱਲੀ ਛੁੱਟੀ ਹੈ, ਗੋਲੀਆਂ ਮਾਰ ਦਿਓ, ਡਾਂਗਾ ਮਾਰ ਦਿਓ, ਬੁਛਾੜਾਂ ਪਾਣੀ ਦੀਆਂ ਮਾਰ ਦਿਓ, ਜੋ ਕਰਨਾ ਕਰ ਲਓ, ਪਰ ਇਹ ਭੁੱਲ ਜਿਓ ਵੀ ਜਿਉਂਦਿਆਂ ਜੀ ਸਾਡੀ ਆਵਾਜ਼ ਨਹੀਂ ਦੱਬ ਸਕਦੇ।
ਲੱਖੇ ਬਾਈ ਤੇਰੀ ਸੋਚ ਤੇ, ਲੱਖੇ ਬਾਈ ਤੇਰੀ ਸੋਚ ਤੇ। ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਬੋਲੇ ਸੋਨਿਹਾਲੇ।
ਨੌਜਵਾਨੋਂ, ਇੱਕ ਮੈਂ ਬੇਨਤੀ ਹੋਰ ਕਰਨੀ ਚਾਹੁੰਦਾ। ਜੀਰੇ ਦੇ ਵਿੱਚ ਅੱਜ ਤੋਂ ਵੀਹ ਕੁ ਦਿਨ ਪਹਿਲਾਂ ਦੋ ਮੁੰਡਿਆਂ ਦਾ ਐਨਕਾਊਂਟਰ ਹੋਇਆ। ਉਹਦੇ ਵਿੱਚ ਇੱਕ ਮੁੰਡਾ ਉਹ ਆਇਆ, ਪਰ ਉਹਦੀ ਆਵਾਜ਼ ਦੱਬ ਦਿੱਤੀ ਗਈ ਹੈ। ਇਹਦਾ ਬਹਾਨਾ ਚਲੋ ਇੱਕ ਆ ਬਾਈ ਪੈਸੇ ਡਿੱਗੇ ਆ ਕਿਸੇ ਦੇ ਭਾਈ, ਕਿੰਨੇ ਪੈਸੇ ਬਾਈ? ਆਹ ਦੇ ਦਿਓ ਬਾਈ, ਆਹ ਦੇ ਦਿਓ ਬਾਈ। ਤੇ ਮੋਬਾਈਲ ਵੀ ਹੈ, ਇੱਕ ਮੋਬਾਈਲ ਆ ਬਾਈ, ਇਹ ਫੜਨਾ ਕਿਸੇ ਕੋਲੇ ਇੱਥੇ ਆਇਆ, ਸਾਨੂੰ ਤੇਰਾ ਨਿਕਲ ਗਿਆ ਹੁਣ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਭਾਨਾ ਦਾ ਚਲੋ ਇੱਕ ਚਿਹਰਾ ਸੀ, ਲੋਕਾਂ ਨਾਲ ਖੜਦਾ ਸੀ, ਠੱਗ ਏਜੰਟਾਂ ਦੇ ਖਿਲਾਫ ਭਾਨਾ ਲੜਿਆ। ਉਹਨਾਂ ਪਤਾ ਨਹੀਂ ਲੱਖਾਂ ਨਹੀਂ ਕਈ ਕਰੋੜਾਂ ਰੁਪਇਆ ਭਾਨੇ ਨੇ ਵਾਪਸ ਕਰਾਇਆ। ਜਿਹੜਾ ਕੰਮ ਇਹ ਕਹਿੰਦੇ ਭਾਨਾ ਕੌਣ ਹੁੰਦਾ ਹੈ? ਭਾਨਾ ਕਹਿੰਦੇ ਸਰਕਾਰ ਨੂੰ ਚੈਲੰਜ ਕਰਦਾ ਹੈ। ਯਾਰ ਭਾਨੇ ਝੋਟੇ ਲੱਖੇ ਪੈਦਾ ਕਿਉਂ ਹੋਣ ਜੇ ਕੰਮ ਸਰਕਾਰਾਂ ਕਰਦੇ ਨੇ ਬਾਈ? ਅਸੀਂ ਕਹਿੰਦੇ ਆ ਚੌਦਾਂ ਹਜ਼ਾਰ ਕਰੋੜ ਦੀ ਠੱਗੀ ਆ ਪੰਜਾਬ, ਚੌਦਾਂ ਹਜ਼ਾਰ ਕਰੋੜ ਦੀ, ਤੇ ਹਜ਼ਾਰਾਂ ਹਜ਼ਾਰ ਗੱਲਾਂ ਬੋਲਦਾ ਰਿਹਾ। ਤੂੰ ਤਾਂ ਕਹਿੰਦੇ ਗਨਮੈਨਾਂ ਦੇ ਖਿਲਾਫ ਵੀ ਬੋਲਦਾ ਰਿਹਾ, ਤੂੰ ਮਸ਼ਹੂਰੀਆਂ ਦੇ ਖਿਲਾਫ ਵੀ ਬੋਲਦਾ ਰਿਹਾ, ਤੂੰ ਫੋਟੋਆਂ ਦੇ ਖਿਲਾਫ ਵੀ ਬੋਲਦਾ ਰਿਹਾ, ਤੂੰ ਚਿੱਟੇ ਦੇ ਖਿਲਾਫ ਵੀ ਬੋਲਦਾ ਰਿਹਾ। ਇੱਕ ਵੀ ਕਾਰਵਾਈ ਇੱਕੀ ਬਾਈ ਮਹੀਨਿਆਂ ਚ ਸਰਕਾਰ ਦੇ ਠੱਗੀ ਵੱਜ ਗਈ। ਉਹ ਕਹਿੰਦੇ ਸਾਨੂੰ ਪੁੱਛ ਕੇ ਦਿੱਤੇ ਸੀ, ਹੁਣ ਆਹ ਜਵਾਬ ਮਿਲਦਾ। ਅੱਛਾ ਤੁਸੀਂ ਹੋਰ ਦੇਖ ਲਓ, ਤੁਹਾਡੇ ਨਾਲ ਠੱਗੀ ਵੱਜ ਜੇ, ਠੱਗੀ ਵੱਜ ਜੇ, ਤੁਸੀਂ ਦਰਖਾਸਤ ਦਿਓ ਕਿ ਸਾਡਾ ਪੰਜ ਪੰਜਾਹ ਪੱਚੀ ਠੱਗੀ ਵੱਜ ਗਈ ਲੱਖ ਦੀ ਜੀ। ਉਹ ਕਹਿੰਦੇ ਲਿਆਓ ਦਰਖਾਸਤ ਦੇ ਦਿਓ, ਸਿੱਧਾ ਪਰਚਾ ਨਹੀਂ ਹੁੰਦਾ ਇਹ ਚ, ਇਹ 'ਚ ਪੜਤਾਲ ਹੋਊਗੀ। ਭਾਨੇ ਤੇ ਪਹਿਲਾ ਪਰਚਾ ਦਸ ਹਜ਼ਾਰ ਫਿਰੌਤੀ ਦਾ, ਕੋਈ ਪੜਤਾਲ ਨਹੀਂ, ਚਲੋ ਅੰਦਰ ਚੱਕ ਕੇ। ਦੂਜਾ ਪਰਚਾ ਚੈਨੀ ਖੋਹਣ ਦਾ ਪਟਿਆਲੇ, ਚਲੋ ਰਿਮਾਂਡ ਤੇ। ਤੀਜਾ ਪਰਚਾ ਮੋਹਾਲੀ, ਚੌਥਾ ਅਬੋਹਰ, ਪੰਜਵਾਂ ਰੂੜੇ ਕੇ, ਛੇਵਾਂ ਮਹਿਲ ਕਲਾਂ। ਪਤਾ ਨਹੀਂ ਪੰਜਾਬ ਦਾ ਕੋਈ ਥਾਣਾ ਹੀ ਨਹੀਂ ਛੱਡਿਆ ਯਾਰ ਜਿੱਥੇ ਪਰਚਾ ਨਹੀਂ ਦੇਣਾ ਸੀ। ਬਾਈ ਮੈਂ ਸਾਰੀਆਂ ਗੱਲਾਂ ਦੇ ਜਵਾਬ ਦੂੰ, ਸਵਾਲ ਕਰੀ ਚੱਲਿਓ। ਅੱਜ ਖੁੱਲਾ ਟਾਈਮ ਹੈ ਆਪਣੇ ਕੋਲੇ।
ਨਹੀਂ, ਉੱਥੇ ਮੈਂ ਤੁਹਾਨੂੰ ਦੱਸ ਰਿਹਾ, ਜਿਹੜੇ ਸਰਕਾਰ ਦੇ ਪਾਲਤੂ ਹੈ, ਜਿਹੜੇ ਸਰਕਾਰ ਦੇ ਰੱਖੇ ਹੋਏ ਬੰਦੇ ਆ, ਇਹਨਾਂ ਦਾ ਮੀਡੀਆ ਸੈੱਲ ਹੈ, IT cell ਹੈ, ਇਹਨਾਂ ਦਾ ਖਰੀਦੇ ਹੋਏ ਚੈਨਲ ਹੈ, ਉਹਨਾਂ ਨੇ ਲਗਾਤਾਰ ਭਾਨੇ ਦੀਆਂ ਪੁਰਾਣੀਆਂ ਵੀਡੀਓ ਕੱਢ ਕੇ ਚਲਾਈਆਂ। ਇਹ ਗਾਲਾਂ ਕੱਢਦਾ ਜੀ, ਮੰਨਦੇ ਆ ਭਾਨੇ ਦਾ ਪਿਛੋਕੜ ਸੀ ਇੱਕ। ਮੈਂ ਮੇਰਾ ਮਿੱਤਰਾ, ਤੁਹਾਡਾ ਸਾਰਿਆਂ ਦਾ ਮਿੱਤਰਾ ਭਾਨਾ, ਮੈਂ ਬਹੁਤ ਵਾਰੀ ਘੂਰਿਆ, ਮੈਂ ਕਿਹਾ ਭਾਨੇ ਸ਼ਬਦਾਂ ਦੀ ਇੱਕ ਮਰਿਆਦਾ ਹੁੰਦੀ ਹੈ, ਉਹ ਰੱਖ। ਸਾਨੂੰ ਸਾਡੀਆਂ ਧੀਆਂ ਭੈਣਾਂ ਵੀ ਸੁਣਦੀਆਂ ਨੇ, ਮਾਵਾਂ ਵੀ ਸੁਣਦੀਆਂ। ਜਿੱਥੇ ਗੱਲ ਭਾਨੇ ਦੇ ਜ਼ਬਰ ਦੇ ਖਿਲਾਫ ਹੋ ਰਹੀ ਹੈ, ਇਹ ਕਹਿੰਦੇ ਵੀਹ ਲੱਖ ਇਕੱਠਾ ਹੋਇਆ, ਸਾਨੂੰ ਕੋਈ ਵੀਹ ਪੈਸੇ ਵੀ ਸਾਬਤ ਕਰ ਦੇ। ਇਹ ਕਹਿੰਦੇ ਭਾਨੇ ਦਸ ਹਜ਼ਾਰ ਰੁਪਇਆ ਲਿਆ। ਮੈਂ ਇੰਨੇ ਸੰਗਤ ਦੀ ਗੱਲ ਕਹਿਣ ਲੱਗਿਆ, ਕੋਈ ਦਸ ਪੈਸਿਆਂ ਦੀ ਭਾਨੇ ਨੇ ਚਾਹ ਪੀਤੀ ਹੈ ਕਿਸੇ ਤੋਂ, ਸਾਬਤ ਕਰ ਦੇ, ਸਾਡਾ ਸਿਰ ਤੁਹਾਡੇ ਉੱਤੀਆਂ ਹੋਣਗੀਆਂ। ਪਰ ਖਿਆਲ ਰੱਖਿਓ, ਇਸ ਵੇਲੇ ਜਿੰਨੇ ਬੰਦੇ ਬੋਲ ਰਹੇ ਆ ਉਹ ਸਾਰੇ ਹੀ ਸਰਕਾਰ ਦੇ ਤਿਆਰ ਕੀਤੇ ਹੋਏ ਬੰਦੇ ਆ। ਉਹ ਲਗਾਤਾਰ ਇੱਕ ਪਹਿਲਾਂ ਮਾਹੌਲ ਬਣਾਉਂਦੇ ਆ ਕਿ ਲੋਕਾਂ ਨੂੰ ਉਹੋ ਜਿਹੀਆਂ ਗੱਲਾਂ ਕਰਦੇ, ਲੋਕਾਂ ਨੂੰ ਲੱਗਣ ਲੱਗ ਜਾਂਦਾ ਵੀ ਇਹ ਬਹੁਤ ਵੱਡੇ ਪੰਜਾਬ ਹਿਤੈਸ਼ੀ ਹੈ, ਇਹ ਕੌਮ ਦੀ ਪੰਥ ਦੀ ਗੱਲ ਕਰਦੇ ਆ, ਪਰ ਬੰਦੇ ਹੁੰਦੇ ਸਰਕਾਰ ਦੇ ਆ। ਕਹਿੰਦੇ ਭਾਈ
ਬਾਈ ਦੇਖੀ ਮਾੜਾ ਯਾਰ, ਇੱਕ ਮਿੰਟ ਵੇਖੀ ਯਾਰ, ਇੱਕ ਮਿੰਟ ਬਾਈ, ਇੱਕ ਮਿੰਟ ਬਾਈ, ਦੇਖੀ ਯਾਰ ਮਾੜਾ ਜਿਹਾ। ਇਹ ਮਾੜਾ ਜਿਹਾ ਤਾਂ ਬਾਈ। ਉਹ ਬਾਈ ਯਾਰ ਧੱਕਾ ਨਾ ਬੰਨੋ ਯਾਰ। ਬਾਈ ਦਾ ਅੰਦਰ ਬਾਪੂ ਦੇਖੀ ਮਾੜਾ ਜਿਹਾ, ਮਾੜਾ ਜਿਹਾ ਇੱਧਰ ਨੂੰ ਹੋ ਜਾ। ਰੰਧਾਵੇ ਇਹਨੂੰ ਕਹਿ ਦਿੰਦਾ, ਮੈਨੂੰ ਕਹਿ ਦੇ। ਉਹ ਵੀਰੇ ਬਾਈ ਦਾ ਯਾਰ ਬੰਦ ਕਰ ਦੇ ਯਾਰ, ਹੁਣ ਕਿਉਂ ਐ ਉਹ ਕਰੀ ਜਾਂਦੇ ਯਾਰ?
ਕੋਈ ਨਾ ਕੋਈ ਨਾ, ਆਪਾਂ ਇਕੱਠੀਆਂ ਸਾਰੇ ਕੋਈ ਨਾ।
ਠੀਕ ਹੈ ਜਨਾਬ, ਠੀਕ ਹੈ ਜੀ।
ਬਾਕੀ ਮੈਂ ਚੁੱਪ ਕਰ ਦਿਓ ਭਾਈ, ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਕੋਈ ਨਹੀਂ ਦਾ ਬੈਟਰੀ ਸੌ ਚੱਲੀ ਤਾਂ ਸਟਾਰਟ ਕੀਤਾ
ਕਹਿ ਤਰਨਾ ਵੀ
ਯਾਰ। ਉਹ ਨਾ ਪਰਲੇ ਪਾਸੇ ਨੇ, ਉਹ ਜਿਹੜੀਆਂ ਬੱਸਾਂ ਖੜੀਆਂ ਨੇ ਇਹ ਪੁਲਿਸ ਦੀਆਂ, ਸਾਡੀਆਂ ਨਹੀਂ ਹੈ। ਹੈਂ? ਸਾਡੇ ਦੋ ਬੰਦੇ ਜਾਣਗੇ, ਮੈਂ ਖੜਦਾ ਡਿਊਟੀ ਲਾ ਦਿੰਦਾ, ਦੋ ਬੰਦੇ ਜਾਣਗੇ ਯਾਰ, ਕੋਈ ਦੋ ਬੰਦੇ ਜ਼ਿੰਮੇਵਾਰੀ ਲੈ ਕੇ ਚਲੇ ਜਾਓ, ਚਲੇ ਜਾਓ। ਹਾਂ, ਕੋਈ ਦੋ ਬੰਦੇ ਜਾਓ ਬਾਈ।
ਇੱਕ ਤਾਂ ਤੁਹਾਨੂੰ ਸਾਰਿਆਂ ਨੂੰ ਮੈਂ ਫੇਰ ਬੇਨਤੀ ਕਰਦੇ ਆ ਮੇਰਾ ਵੀਰ ਕਿ ਜਿਹੜਾ ਸੱਦਾ ਪੱਤਰ ਹੈ ਉਹ ਇੱਥੋਂ ਦਾ ਦੇ ਦਿਓ, ਚਾਹੇ ਆਪਣਾ ਕਈ ਵਾਰੀ ਇਹ ਨੈਟ ਨੁੱਟ ਬੰਦ ਵੀ ਕਰ ਦਿੰਦੇ ਆ, ਨਹੀਂ ਚੱਲਦਾ, ਮੋਬਾਈਲਾਂ ਦੇ ਉੱਤੇ ਸੁਨੇਹੇ ਲਾ ਦਿਓ, ਫੋਨ ਕਰ ਦਿਓ ਆਲੇ ਦੁਆਲੇ ਪਿੰਡਾਂ ਦੇ ਵਿੱਚ ਸੰਗਤ ਨੂੰ ਵੀ ਭਾਈ ਵੱਧ ਤੋਂ ਵੱਧ ਵੱਧ ਚੜ ਕੇ ਜਿਹੜਾ ਘਰਾਚੋਂ ਬਾਈਪਾਸ ਹੈ, ਘਰਾਚੋਂ ਬਾਈਪਾਸ ਦੇ ਉੱਤੇ ਆਪਾਂ ਰੁਕੇ ਹੋਏ ਆ ਤੇ ਮੋਰਚਾ ਪੱਕਾ ਚੱਲੂਗਾ।
ਪਰਾਂ ਦੀ ਲੰਘੀ ਜਾਣਗੇ, ਆਪਾਂ ਨੂੰ ਕੀ ਆ। ਬਾਈ ਰੌਲਾ ਨਾ ਪਾਓ।
ਸਾਰਿਆਂ ਨੂੰ ਅਪੀਲ ਕਰਦੇ ਹੋ ਕਿ ਭਾਈ ਆ ਕੇ ਬਹਿ ਜਾ ਵੀਰੇ, ਬਹਿ ਜਾਓ ਯਾਰ, ਬਹਿ ਜਾਓ, ਪਿਛਲਿਆਂ ਨੂੰ ਫਿਰ ਦਿਖਦਾ ਨਹੀਂ, ਬਹਿ ਜਾਓ ਬਾਈ।
ਨਾ ਨਾ
ਬਾਈਪਾਸ ਰੋਡ ਹੈ ਬਈ ਇਹ ਜਿਹੜਾ ਬਲਵਾਰ ਨੂੰ ਰਾਹ ਜਾਂਦਾ ਹੈ, ਵੇਰਕਾ ਪਲਾਂਟ ਦੇ ਨੇੜੇ ਬਲਵਾਰ ਨੂੰ ਰਾਹ ਜਾਂਦਾ ਬਾਈਪਾਸ ਰਾਣੇ ਵਾਲਾ,
ਹਾਂ ਹਾਂ ਰਾਣਾ ਬਾਈ
ਰਾਣੇ ਵਾਲਾ ਇਹ ਹੈਗੀ ਜਗ੍ਹਾ ਬਾਈ ਜੀ ਆ। ਇਹ ਸੁਨੇਹਾ ਸਾਰਿਆਂ ਨੂੰ ਮੇਰਾ ਵੀਰ ਆਪਦੇ ਤੌਰ ਤੇ ਦੇ ਦਿਓ।
ਬਾਈ ਪਿੰਡਾਂ ਚ
ਸੋ ਆਪਾਂ ਗੱਲ ਕਰਦੇ ਆ, ਮੇਰੇ ਵੀਰ ਗੱਲ ਧਿਆਨ ਨਾਲ ਸੁਣ ਲਿਆ ਕਰੋ। ਉਹਨਾਂ ਜਦੋਂ ਵਿੱਚ ਬੋਲਣ ਲੱਗ ਜਾਂਦੇ ਆ ਤਾਂ ਜਾਂ ਉੱਠਣ ਬੈਠਣ ਲੱਗ ਜਾਂਦੇ ਆ, ਫਿਰ ਮੇਰੀ ਵੀ ਇਕਾਗਰਤਾ ਜੀ ਭੰਗ ਹੋ ਜਾਂਦੀ ਹੈ। ਸੋ ਮੈਂ ਗੱਲ ਕਰ ਰਿਹਾ ਸੀ ਕਿ ਜਦੋਂ ਇੱਥੇ ਦੀਪ ਸਿੱਧੂ ਦਾ ਕਤਲ ਹੁੰਦਾ ਹੈ, ਠੀਕ ਆ, ਰੋਹ ਬਹੁਤ ਸੀਗਾ, ਪਰ ਉਹ ਇਹਨਾਂ ਨੇ ਕਿਸੇ ਤਰੀਕੇ ਨਾਲ ਉਹਨੂੰ ਕਹਾਣੀ ਨੂੰ ਹੋਰ ਮੋੜਾ ਦੇ ਕੇ ਉਹਨੂੰ ਦੱਬ ਦਿੱਤਾ ਗਿਆ। ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ, ਸਿੱਧੂ ਮੂਸੇਵਾਲੇ ਦਾ ਕਤਲ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲੈ ਕੇ ਤੇ ਉਦੋਂ ਬਾਅਦ ਇਹ ਇਹਦਾ ਜਿਹੜਾ ਅੱਜ ਵੀ ਮੀਡੀਆ ਸਲਾਹਕਾਰ ਬਣਿਆ ਹੋਇਆ ਭਗਵੰਤ ਦਾ ਬਲਤੇਜ ਪੰਨੂ, ਉਹ ਇੱਕ ਖਬਰ ਲੀਕ ਕਰਦਾ, ਸੋਸ਼ਲ ਮੀਡੀਆ ਦੇ ਉੱਤੇ ਚਲਾਉਂਦਾ ਹੈ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਹੈ। ਤੇ ਇਹ ਗੱਲ ਸਾਬਤ ਹੋ ਚੁੱਕੀ ਹੈ ਉਹਦੇ ਮਾਰਨ ਵਾਲਿਆਂ ਕੋਲੋਂ ਕਿ ਉਹਨਾਂ ਨੇ ਵੀ ਇਹ ਮੰਨਿਆ ਕਿ ਅਸੀਂ ਉਦੋਂ ਹੀ ਅਟੈਕ ਲਾਇਆ ਕੀਤਾ, ਉਦੋਂ ਹੀ ਟਰੈਪ ਲਾਇਆ, ਰੇਕੀ ਕੀਤੀ ਹੈ, ਜਦੋਂ ਸਾਨੂੰ ਪਤਾ ਲੱਗਿਆ ਵੀ ਸਿਕਿਉਰਿਟੀ ਘਟਾ ਦਿੱਤੀ ਗਈ ਹੈ। ਉਹ ਵਿਚਾਰਾ ਇੱਕ ਬਾਪ, ਇੱਕ ਮਾਂ, ਮੈਂ ਕਹਿੰਦਾ ਉਹਨਾਂ ਦਾ ਪੁੱਤ ਨਹੀਂ ਸੀ, ਉਹ ਪੂਰੇ ਪੰਜਾਬੀਆਂ ਦਾ ਪੁੱਤ ਸੀ, ਚਾਹੇ ਉਹ ਲਹਿੰਦੇ ਪੰਜਾਬ ਦੇ ਪੰਜਾਬੀ ਹੋਣ, ਚਾਹੇ ਚੜ੍ਹਦੇ ਪੰਜਾਬ ਦੇ ਪੰਜਾਬੀ ਹੋਣ। ਪਰ ਉਹਨੂੰ ਵੀ ਕਿਸੇ ਤਰੀਕੇ ਦੇ ਨਾਲ ਮਸਲੇ ਨੂੰ ਦੱਬ ਦਿੱਤਾ ਗਿਆ। ਮੈਂ ਉਸੇ ਦਿਨ ਇਹ ਗੱਲ ਕਹੀ ਸੀ ਜਿੱਥੇ ਸਿੱਧੂ ਮੂਸੇਵਾਲੇ ਦੀ ਲਾਸ਼ ਦੇ ਘਰੇ ਪਈ ਸੀ, ਮੈਂ ਕਿਹਾ ਸੰਸਕਾਰ ਨਾ ਕਰੋ, ਇਹ ਕਤਲ ਆਮ ਕਤਲ ਨਹੀਂ ਹੈ, ਇਹ ਕਤਲ ਏਜੰਸੀਆਂ ਦਾ ਕਰਾਇਆ ਹੋਇਆ, ਸਟੇਟ ਦਾ ਕਰਾਇਆ ਹੋਇਆ ਕਤਲ ਆ, ਇਹ ਆਮ ਕਤਲ ਨਹੀਂ ਹੈ। ਕਿਉਂਕਿ ਸਟੇਟ ਨੂੰ, ਏਜੰਸੀਆਂ ਨੂੰ ਪਹਿਲਾਂ ਪਤਾ ਹੁੰਦਾ ਕਿ ਕਿਹੜਾ ਬੰਦਾ ਆਪਣੀ ਨੌਜਵਾਨੀ ਦੇ ਅੰਦਰ ਜਾਗ ਲਾ ਸਕਦਾ ਹੈ, ਕਿਹੜਾ ਬੰਦਾ ਆਉਣ ਵਾਲੇ ਸਮੇਂ ਦੇ ਅੰਦਰ ਆਪਣੇ ਨੌਜਵਾਨ ਲਹਿਰ ਖੜੀ ਕਰ ਸਕਦਾ ਹੁੰਦਾ ਹੈ।
ਇਸੇ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਇੱਕ ਏ ਕੇ ਸੰਤਾਲੀ ਵਾਲੇ ਬੰਦੇ ਨਾਲੋਂ ਜ਼ਿਆਦਾ ਡਰ ਲੱਗਦਾ ਹੁੰਦਾ ਹੈ ਇੱਕ ਜਿਹੜਾ ਬੰਦਾ ਪ੍ਰਚਾਰ ਦੇ ਨਾਲ, ਆਪਣੀ ਗੱਲ ਦੇ ਨਾਲ, ਆਪਣੀ ਦਲੀਲ ਦੇ ਨਾਲ ਆਪਣੇ ਲੋਕਾਂ ਦੇ ਵਿੱਚ ਪ੍ਰਚਾਰ ਕਰਕੇ ਉਹਨਾਂ ਦੇ ਦਿਲਾਂ ਦੇ ਅੰਦਰ ਜਜ਼ਬਾ ਭਰ ਦਿੰਦਾ, ਜਨੂਨ ਭਰ ਦਿੰਦਾ। ਦੀਪ ਸਿੱਧੂ ਕੋਲ ਵੀ ਇਹ ਆਪਣੀ ਗੱਲ ਰੱਖਣ ਦੀ ਉਹਦੀ ਸਮਝ, ਉਹਦੀ ਪਕੜ ਸੀਗੀ। ਤੇ ਸਿੱਧੂ ਮੂਸੇਵਾਲੇ ਦੀ ਵੀ ਆਪਾਂ ਗੱਲ ਕਰਦੇ ਹਾਂ ਕਿ ਚਾਹੇ ਸਾਡੀ ਪੱਗ ਦੀ ਗੱਲ ਹੋਵੇ, ਚਾਹੇ ਸਾਡੀ ਮਾਂ ਬੋਲੀ ਦੀ ਗੱਲ ਹੋਵੇ, ਉਹ ਯੋਧਾ ਸਾਡੀ ਗੱਲ ਨੂੰ ਪੂਰੀ ਦੁਨੀਆ 'ਚ ਲੈ ਕੇ ਗਿਆ। ਇਸੇ ਕਰਕੇ ਉਹ ਬੰਦੇ ਹਮੇਸ਼ਾ ਸਰਕਾਰਾਂ ਨੂੰ, ਹਕੂਮਤਾਂ ਨੂੰ ਰੜਕਦੇ ਹੁੰਦੇ ਆ, ਉਹੀ ਬੰਦੇ ਮਰਵਾਏ ਜਾਂਦੇ ਆ। ਵੀ ਏਕੇ ਸੰਤਾਲੀ ਚੱਕੀ ਫਿਰਦੇ ਨੂੰ ਤਾਂ ਕਹਿ ਦੇਣਗੇ ਅੱਤਵਾਦੀ ਆ, ਵੱਖਵਾਦੀ ਆ, ਮਿੰਟ ਮੁਕਾਬਲਾ ਬਣਾ ਕੇ ਮਾਰ ਦੇਣਗੇ। ਅੱਗੇ ਆ ਜਾਓ, ਸਾਡੇ ਨੌਜਵਾਨ ਮੁੰਡੇ ਚੱਕੇ ਗਏ, ਐਨ ਐਸ ਏ ਲਾਈ ਗਈ, ਕਿੱਥੇ ਸਿੱਟੇ ਗਏ? ਡਿਬਰੂਗੜ੍ਹ ਚੱਕ ਕੇ, ਉਹ ਅਸਾਮ ਦੀਆਂ ਜੇਲ੍ਹਾਂ 'ਚ। ਤੇ ਅੱਗੇ ਤੁਸੀਂ ਹੋਰ ਦੇਖੋ, ਉਹਨਾਂ ਦੇ ਕਿਰਦਾਰ ਨੂੰ ਕਿਵੇਂ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੀ ਕਿਰਦਾਰ ਕੁਸ਼ੀ ਕਿਵੇਂ ਕੀਤੀ ਗਈ। ਇਹ ਜੀ ਚੋਲਾ ਲਾ ਕੇ ਭੱਜ ਗਏ ਜੀ, ਇਹ ਸ੍ਰੀ ਸਾਹਿਬ ਸਿੱਟ ਕੇ ਭੱਜ ਗਏ ਜੀ, ਇਹਨਾਂ ਨੇ ਕੇਸ ਕਤਲ ਕਰਾਤੇ ਜੀ। ਲਗਾਤਾਰ ਇਹਨਾਂ ਨੇ ਆਪਣੇ ਮੀਡੀਆ ਦੁਆਰਾ ਇਹ ਵਰਤਾਂਤ ਤੇ ਮਾਹੌਲ ਸਿਰਜਿਆ ਕਿ ਆਉਣ ਵਾਲੇ ਸਮੇਂ ਦੀ ਨੌਜਵਾਨੀ ਇਹਨਾਂ ਨੂੰ ਆਪਣੇ ਆਈਡਲ, ਇਹਨਾਂ ਨੂੰ ਆਪਣੇ ਹੀਰੋ, ਇਹਨਾਂ ਨੂੰ ਆਪਣੇ ਆਗੂ ਨਾ ਮੰਨਣ ਲੱਗ ਜਾਣ। ਇਹਨਾਂ ਦੀ ਕਿਰਦਾਰ ਕੁਸ਼ੀ ਕਰ ਦਿਓ, ਇਹਨਾਂ ਦਾ ਕਿਰਦਾਰ ਇੰਨਾ ਮਾਰ ਦਿਓ ਕਿ ਲੋਕ ਕਹਿਣ ਕਿਹੜਾ ਬੰਦਾ ਸੀ ਯਾਰ, ਇਹਦਾ ਭੱਜ ਗਿਆ ਸੀ, ਇਹ ਸ੍ਰੀ ਸਾਹਿਬ ਕੇ ਭੱਜ ਗਿਆ ਸੀ, ਇਹ ਚੋਲਾ ਲਾ ਕੇ ਭੱਜ ਗਿਆ ਸੀ। ਸੋ ਇਹ ਪਾਲਿਸੀਆਂ ਨੀਤੀਆਂ ਹੁੰਦੀਆਂ ਨੇ, ਇਹ ਬੰਦੇ ਨੂੰ ਮਾਰਨ ਤੋਂ ਪਹਿਲਾਂ, ਬੰਦੇ ਨੂੰ ਜੇਲ੍ਹ ਸੁੱਟਣ ਤੋਂ ਪਹਿਲਾਂ ਉਹਦੇ ਕਿਰਦਾਰ ਨੂੰ ਮਾਰਦੇ ਆ, ਕਿਉਂਕਿ ਕਿਰਦਾਰ ਹੀ ਹਮੇਸ਼ਾ ਜਿਉਂਦੇ ਰਹਿੰਦੇ ਆ। ਜਿਹੜੀ ਆ ਸਾਡੀ ਮਿੱਟੀ ਆ, ਦੇਹ ਆ, ਇਹਦਾ ਸਮੇਂ ਨਾਲ ਸਭ ਨੇ ਉੱਡ ਜਾਣਾ ਇੱਥੋਂ, ਪਰ ਕਿਰਦਾਰ ਹਮੇਸ਼ਾ ਦੁਨੀਆ ਤੇ ਸਦੀਆਂ ਤੱਕ ਜਿਉਂਦੇ ਰਹਿੰਦੇ ਆ। ਇਸੇ ਕਰਕੇ ਜਿਹੜੇ ਜਿਹੜੇ ਬੰਦੇ ਸਾਡੇ ਉੱਠੇ ਆ, ਉਹ ਹਰ ਬੰਦੇ ਨੂੰ ਇਹ ਪਹਿਲਾਂ ਦੇ ਕਿਰਦਾਰ ਨੂੰ ਮਾਰਿਆ ਜਾਂਦਾ। ਜਿਵੇਂ ਦੀਪ ਸਿੱਧੂ ਨੂੰ ਕਿਹਾ ਗਿਆ, ਇਹਦੇ ਨਾਲ ਜੀ ਇੱਕ ਕੋਈ ਕੁੜੀ ਸੀ, ਇਹਦੀ ਗੱਡੀ 'ਚੋਂ ਸ਼ਰਾਬ ਦੀ ਬੋਤਲ ਮਿਲੀ ਜੀ, ਉਹਦੇ ਕਿਰਦਾਰ ਨੂੰ ਮਾਰਿਆ ਗਿਆ। ਫਿਰ ਮੂਸੇ ਵਾਲੇ ਬਾਰੇ ਕਿਹਾ ਗਿਆ, ਇਹ ਤਾਂ ਜੀ ਗੈਂਗਵਾਰ 'ਚ ਮਾਰਤਾ ਜੀ, ਇਹ ਤਾਂ ਦੁਸ਼ਮਣੀ 'ਚ ਮਾਰਿਆ ਗਿਆ ਜੀ, ਇਹ ਫਲਾਨੇ ਗੈਂਗ ਨੇ ਮਾਰਤਾ ਜੀ, ਫਲਾਨੇ ਗੈਂਗਸਟਰ ਨੇ ਮਾਰਤਾ ਜੀ, ਫਲਾਨੇ ਨੇ ਜ਼ਿੰਮੇਵਾਰੀ ਲੈ ਲਈ ਜੀ। ਜ਼ਿੰਮੇਵਾਰੀਆਂ ਦਬਾਉਣ ਵਾਲੇ ਵੀ ਤੁਸੀਂ ਐ, ਤੁਹਾਡੇ ਕੋਲ ਹੀ ਬੈਠੇ ਐ। ਉਹ ਇਹ ਆਪਾਂ ਗੱਲ ਸੁਣਦੇ ਰਹੇ ਆ ਵੀ ਦਰਬਾਰ ਸਾਹਿਬ ਤੇ ਜਦੋਂ ਹਮਲਾ ਹੋਇਆ, ਉਹਨਾਂ ਸਮਿਆਂ ਦੇ ਵਿੱਚ ਕਹਿੰਦੇ ਅਖਬਾਰਾਂ 'ਚ ਖਬਰਾਂ ਲੱਗਦੀਆਂ ਹੁੰਦੀਆਂ ਸੀਗੀਆਂ। ਖਬਰ ਕੀ ਲੱਗਦੀ ਸੀ ਵੀ ਦਰਬਾਰ ਸਾਹਿਬ ਦੇ ਵਿੱਚੋਂ, ਕਮਰਿਆਂ ਦੇ ਵਿੱਚੋਂ ਬੀਬੀਆਂ ਦੀਆਂ ਇਤਰਾਜ਼ ਜੋ ਕੋਈ ਵਸਤੂਆਂ, ਕੋਈ ਚੀਜ਼ਾਂ, ਵਸਤਰ ਮਿਲੇ ਆ। ਸਿੰਘਾਂ ਦੇ ਕਿਰਦਾਰ ਨੂੰ ਦਾਗੀ ਕਿਵੇਂ ਕਰਨਾ ਹੈ ਵੀ ਲੋਕ ਕਹਿਣ ਕਿਹੜੇ ਸਿੰਘ ਸੀ ਓਏ, ਦਰਬਾਰ ਸਾਹਿਬ 'ਚ ਬੈਠੇ ਦਾ ਕੁਛ ਕਰਦੇ ਸੀ। ਸੋ ਇਹ ਵਰਤਾਰੇ ਨੂੰ ਸਮਝਣ ਦੀ ਕੋਸ਼ਿਸ਼ ਕਰੋ।
ਕਿ ਬੰਦਾ ਇਨਸਾਨ ਆ ਜਿਹੜੀ ਜਿਸਮਾਨੀ ਚੀਜ਼ ਹੈ ਉਨੀ ਖਤਰਨਾਕ ਨਹੀਂ ਆ, ਇਹਨੂੰ ਜਦੋਂ ਮਰਜ਼ੀ ਮਾਰ ਦੇਣਗੇ, ਜਦੋਂ ਮਰਜ਼ੀ ਜੇ ਸਿੱਟ ਦੇਣਗੇ, ਪਰ ਕਿਰਦਾਰ ਮਾਰਨਾ ਬਹੁਤ ਔਖਾ ਹੁੰਦਾ।
ਮੁੜ ਗਈ।
ਲੰਘਾ ਦਿਓ ਬਾਈ, ਐਂਬੂਲੈਂਸ ਲੰਘਾ ਦਿਓ।
ਜਾਣ ਕੇ ਬਾਈ।
ਕੋਈ ਨੀ, ਆਪਾਂ ਆਪਾਂ ਰੋਕਿਆ ਹੀ ਨਹੀਂ ਬਾਈ, ਐਂਬੂਲੈਂਸ ਲੰਘਾ ਦਿਓ। ਕੋਈ ਨਹੀਂ, ਕੋਈ ਨਹੀਂ, ਆਪਾਂ
ਬਾਈ ਜਾਓ ਬਾਈ, ਰਾਹ ਪਰਲਾ ਦਿੱਤਾ ਹੋਇਆ ਉਹਨਾਂ ਨੂੰ ਬਾਈ।
ਲੰਘ ਜਾਓ ਬਾਈ, ਲੰਘੀ ਲੰਘੀ, ਬਹਿ ਜਾਓ, ਕੁਛ ਨਹੀਂ, ਕੋਈ ਨਹੀਂ ਬਾਈ, ਲੰਘੀ ਉਧਰ ਲੰਘੀ।
ਭਾਈ ਬਣ ਕੇ ਮਾੜਾ ਪਿੱਛੇ ਨੂੰ ਜਾ ਯਾਰ। ਇੱਕ ਬਕਸੇ ਤੇ ਖੜੇ ਆਪਾਂ ਇਹ ਤੇ
ਤੁਸੀਂ ਦੇਖੋ ਬਾਈ, ਐਨ ਐਸ ਏ ਲੱਗੀਆਂ, ਐਨ ਐਸ ਏ ਲੱਗੀ ਨੂੰ ਵੀ ਸਾਲ ਹੋਣ ਵਾਲਾ ਹੋ ਚੱਲਿਆ, ਸਾਲ ਦੇ ਨੇੜੇ ਹੀ ਆ ਕਰੀਬ ਕਰੀਬ।
ਚੱਲ ਔਖੇ ਵਾਲੀ ਦਾ ਨਹੀਂ ਗੱਲ ਹੈਗੀ, ਆਪਾਂ ਰਲ ਮਿਲ ਕੇ ਖੜੇ ਆ।
ਉਹ ਕੇਸ ਦੀ ਸੁਣਵਾਈ ਨਹੀਂ ਹੋ ਰਹੀ ਹੈ, ਕੇਸ ਦਾ ਟ੍ਰਾਇਲ ਹੀ ਨਹੀਂ ਚੱਲਿਆ, ਸਰਕਾਰੀ ਵਕੀਲ ਪੇਸ਼ ਹੀ ਨਹੀਂ ਹੁੰਦਾ।
ਮਗਰ ਜਿਹੜਾ ਉਹ ਕਹਿਣ ਦਾ ਭਾਵ ਔਖਾ ਹੈ।
ਆਪਾਂ ਗੱਲ ਕਰਦੇ ਆ ਵੀ ਜਦੋਂ ਬੰਦੇ ਨਾਲ ਧੱਕਾ ਹੁੰਦਾ, ਬੰਦਾ ਇਨਸਾਫ ਦੇ ਲਈ ਕਾਨੂੰਨ ਕੋਲੇ ਜਾਊਗਾ, ਤੇ ਕਾਨੂੰਨ ਵੀ ਗੱਲ ਸਾਡੀ ਕਿੱਥੇ ਸੁਣ ਰਿਹਾ,
ਹਾਂ ਹਾਂ, ਕੀ ਕਰੀਏ?
ਕਿੱਧਰ ਨੂੰ ਲੈ ਤੁਰਿਆ ਗੱਲ ਨੂੰ, ਇਹ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹ ਦੱਬਣੇ ਆ, ਇਹ ਕੁਚਲਣੇ ਆ, ਮਾਰਨੇ ਆ।
ਕੋਈ ਨਾ, ਤੈਨੂੰ ਵੀ ਦਿੰਨੇ ਆ ਮੌਕਾ। ਚੁੱਪ ਬਾਈ, ਚੁੱਪ ਚੁੱਪ ਚੁੱਪ।
ਆਪਾਂ ਕਿਉਂ ਰੜਕਦੇ ਆ? ਕਿਉਂਕਿ ਅਸੀਂ ਅਣਖਾਂ ਨਾਲ, ਗੈਰਤਾਂ, ਜੁਰਤਾਂ ਨਾਲ ਜਿਉਣ ਵਾਲੇ ਲੋਕ, ਅਸੀਂ ਕਿਰਦਾਰਾਂ ਵਾਲੇ ਲੋਕ ਆ। ਇਸੇ ਕਰਕੇ ਸਭ ਤੋਂ ਜ਼ਿਆਦਾ ਆਪਾਂ ਰੜਕਦੇ ਆ, ਤੇ ਇਸੇ ਲਈ ਤੁਹਾਡਾ ਲਗਾਤਾਰ ਸ਼ਿਕਾਰ ਵੀ ਕੀਤਾ ਜਾਂਦਾ ਹੈ, ਤੁਹਾਡੇ ਕਿਰਦਾਰ ਵੀ ਮਾਰੇ ਜਾਂਦੇ। ਸੋ ਮੇਰਾ ਵੀਰ, ਗੱਲਾਂ ਬਾਤਾਂ ਬਹੁਤ ਆ, ਪਿੱਛੇ ਮੀਟਿੰਗ ਕਰਨੀ ਆ ਮੈਂ ਮੈਂ ਦੁਬਾਰਾ ਫੇਰ ਆਪਾਂ ਆਉਣੇ ਆ। ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਭਰਾ ਬਣ ਕੇ ਸਾਰੇ ਐ ਜਿਉਂਦੇ ਕਿਉਂ ਇੱਥੇ ਡਟੇ ਰਹਿਣਾ, ਡਟੇ ਰਹਿਣਾ ਜਿੰਨਾ ਚਿਰ ਮਸਲੇ ਦਾ ਹੱਲ ਕੋਈ ਨਹੀਂ ਹੁੰਦਾ। ਤੇ ਨਾਲ ਦੀ ਨਾਲ ਪਿੰਡਾਂ ਦੇ ਵਿੱਚ ਹੋਕੇ ਦਵਾ ਕੇ ਲੰਗਰ ਪ੍ਰਸ਼ਾਦੇ ਤਿਆਰ ਕਰਕੇ ਸੋ ਇਹ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਜਿਹੀਆਂ ਵਧੀਕੀਆਂ ਨਾ ਕਰੋ। ਮੰਗਵਾਲ ਪਿੰਡ ਤੋਂ ਲੰਗਰ ਸਾਡਾ ਆ ਰਿਹਾ ਸੀ, ਪੁਲਿਸ ਰੋਕਣ ਰੋਕ ਰਹੀ ਹੈ। ਮਹਿਲਾ ਚੌਂਕ ਵੀ, ਮਹਿਲਾ ਚੌਂਕੀ ਕੋ ਪੈਂਦੀ ਆ ਉੱਥੇ, ਉੱਥੇ ਵੀ ਇਹਨਾਂ ਨੇ ਲੰਗਰ ਰੋਕਿਆ। ਰਾਤ ਬੋਹੇ ਬੋਹਾ ਬੁਢਲਾਡਾ ਰਾਤ ਉੱਥੇ ਵੀ ਬੀਬੀਆਂ ਲੰਗਰ ਲਾ ਰਹੀਆਂ ਸੀਗੀਆਂ, ਪਤਾ ਲੱਗਿਆ ਬਾਬੇ ਤੋਂ ਮੈਨੂੰ, ਉਹ ਕਹਿੰਦੇ ਸਾਡੇ ਵੀ ਆ ਕੇ ਪੁਲਿਸ ਲੰਗਰ ਤਿਆਰ ਕਰਦੇ ਨੂੰ ਰੋਕ ਕੇ ਗਈ ਹੈ। ਸੋ ਇਹ ਗੱਲਾਂ ਠੀਕ ਨਹੀਂ ਹੈਗੀਆਂ। ਤੁਸੀਂ ਆ ਜਾਓ ਜੀ, ਬਾਬਾ ਆ ਹੀ ਗਏ, ਬਾਬਾ ਜੀ, ਬਾਬਾ ਜਸਵਿੰਦਰ ਸਿੰਘ ਜੀ ਆ ਗਏ।
ਸਾਡੀ ਸੰਗਰੂਰ ਤੋਂ ਪਿੱਛੇ ਗੱਡੀ ਖੜੀ ਆ ਬਾਈ ਅਠਾਰਾਂ ਕਿਲੋਮੀਟਰ ਬਾਟ।
ਬਿਲਕੁਲ ਹੋ ਰਿਹਾ ਆ। ਬਾਬਾ ਜਸਵਿੰਦਰ ਸਿੰਘ ਜੀ ਖੜੇ ਆ ਬੋਹੇ ਵਾਲੇ। ਇਹ ਕਹਿੰਦੇ ਕੱਲਾ ਲੰਗਰ ਨਹੀਂ ਭਾਈ ਰੋਕਿਆ ਗਿਆ, ਰਾਤ ਚਾਰ ਉੱਥੋਂ ਜਿਹੜੇ ਸਿੰਘ ਸੀਗੇ ਨਾਲ ਗ੍ਰੰਥੀ ਸਿੰਘ ਸੀ ਇੱਕ, ਉਹਨਾਂ ਨੂੰ ਲਿਜਾ ਕੇ ਪੁਲਿਸ ਨੇ ਕੁੱਟਮਾਰ ਵੀ ਕੀਤੀ ਹੈ। ਇਹ ਅਬਦਾਲੀ ਤੋਂ ਵੀ ਗਾਹਾਂ ਸਾਰਿਆਂ ਨੂੰ ਮਾਤ ਪਾਊ, ਕਿਹੜਾ ਅਬਦਾਲੀ, ਕਿਹੜਾ ਜ਼ਕਰੀਆ, ਕਿਹੜਾ ਬੇਅੰਤਾ, ਸਭ ਸਭ ਨੂੰ ਮਾਤ ਪਾਊਗਾ ਬਾਈ ਇਹ।
ਪਾਤੀ ਬਾਈ, ਪਾਤੀ ਬਾਈ, ਪਾਤੀ। ਸਜ਼ਾ ਮਿਲੀ ਆ ਜੀ।
ਅੱਛਾ, ਹਾਂ, ਅੱਛਾ, ਕੱਲੇ ਬਈ ਤੁਹਾਡੇ ਘਰਾਂ ਤੱਕ ਨਹੀਂ ਗੱਲ, ਪੂਰਾ ਸੰਗਰੂਰ ਛੱਡ ਪੂਰਾ ਪੰਜਾਬ ਘੇਰਿਆ ਵਾ ਪੁਲਿਸ ਨੇ। ਥਾਂ ਥਾਂ ਤੇ ਮੁੰਡੇ ਚੱਕ ਕੇ ਥਾਣਿਆਂ 'ਚ ਫੋਨ ਕਰਕੇ ਡਰਾ ਰਹੇ, ਐਸਐਚਓ, ਡੀਐਸਪੀ, ਐਸਪੀ, ਉੱਥੇ ਨਹੀਂ ਜਾਣਾ, ਕੁੱਟ ਪਊ। ਐ ਇੱਥੇ ਆ ਕੇ ਲੋਕ ਤੁਰੇ ਆਉਂਦੇ ਨੇ ਇੱਧਰੋਂ, ਇੱਥੇ ਆ ਕੇ ਧਮਕਾਉਣ ਲੱਗ ਗਏ ਸੀਗੇ ਤਾਂ ਵੀ ਤੁਸੀਂ ਇਹਦਾ ਕੀਤਾ ਭੁਗਤੋਗੇ। ਆ ਮੈਨੂੰ ਪੱਤਰਕਾਰ ਦਾ ਫੋਨ ਆਇਆ, ਜਸਵੀਰ ਦਾ ਮੁੰਡੇ ਦਾ, ਰਣਜੀਤ ਦਾ ਗਿੱਦੜਬਾਹੇ ਤੋਂ, ਕਹਿੰਦਾ ਡੀਐਸਪੀ ਸੱਚਬਾਣੀ ਵਾਲਾ ਮੁੰਡਾ, ਕਹਿੰਦਾ ਮੈਨੂੰ ਡੀਐਸਪੀ ਗਿੱਦੜਬਾਹਾ ਫੋਨ ਕਰਕੇ ਕਹਿੰਦਾ ਕਿ ਆਹ ਵੀਡੀਓ ਡਿਲੀਟ ਕਰ ਦੇ, ਤੇਰੀ ਹਿਸਾਬ ਲਾ ਲਾ। ਹੁਣ ਤੁਸੀਂ ਦੇਖੋ ਯਾਰ, ਕਮਾਲ ਦੀ ਗੱਲ ਹੋਈ ਪਈ ਹੈ। ਰਹਿ ਕੀ ਗਿਆ? ਕਿਹੜਾ ਲੋਕਤੰਤਰ, ਕਿਹੜੇ ਲੋਕਤੰਤਰ ਦੀ ਦੁਹਾਈ ਦਿੰਦੇ ਆ ਨੇ? ਇਹ ਕਹਿੰਦੇ ਆ ਸਾਡੇ ਨਾਲ ਬੀਜੇਪੀ ਐ ਕਰ ਰਹੀ ਹੈ, ਮੋਦੀ ਐ ਕਰ ਰਿਹਾ, ਸਾਡੇ ਬੰਦੇ ਫੜ ਰਿਹਾ, ਈਡੀ ਨੂੰ ਮਗਰ ਪਾਇਆ ਹੋਇਆ, ਸਾਡੀ ਮੇਅਰ ਦੀ ਚੋਣ ਲੁੱਟ ਕੇ ਲੈ ਗਿਆ ਚੰਡੀਗੜ੍ਹ ਚੋਂ, ਉੱਥੇ ਬੀਜੇਪੀ ਦਾ ਦਫ਼ਤਰ ਘੇਰੀ ਬੈਠੇ ਸੀ ਕੱਲ ਇਹ ਦਿੱਲੀ। ਇਹ ਕਹਿੰਦੇ ਲੋਕਤੰਤਰ ਮਾਰਿਆ ਗਿਆ ਜੀ, ਕੁੱਟਿਆ ਗਿਆ ਜੀ, ਦੱਬਿਆ ਗਿਆ ਜੀ, ਅਸੀਂ ਸੁਪਰੀਮ ਕੋਰਟ ਜਾਵਾਂਗੇ ਜੀ। ਤੇ ਇੱਥੇ ਕਿਹੜਾ ਆ ਕੀ ਹੋ ਰਿਹਾ ਆ ਲੋਕਤੰਤਰ? ਤੁਸੀਂ ਪੱਤਰਕਾਰ ਤੱਕ ਨਹੀਂ ਬਖਸ਼ੇ, ਆਮ ਨੌਜਵਾਨ ਨਹੀਂ ਬਖਸ਼ੇ, ਮੀਡੀਆ ਤੁਸੀਂ ਸਾਰਾ ਦੱਬ ਲਿਆ, ਆਵਾਜ਼ਾਂ ਤੁਸੀਂ ਦੱਬ ਰਹੇ ਹੋ, ਝੂਠੇ ਮੁਕੱਦਮੇ ਤੁਸੀਂ ਦਰਜ ਕਰ ਰਹੇ ਹੋ, ਜੇਲ੍ਹਾਂ 'ਚ ਛੱਡ ਥਾਣਿਆਂ 'ਚ ਤੁਸੀਂ ਧਾ ਰਹੇ ਹੋ। ਯਾਰ, ਕਿਹੜੇ ਲੋਕਤੰਤਰ ਦੀ ਗੱਲ ਕਰਦੇ ਆ ਵੀ ਬੰਦੇ? ਹਾਂ ਬਾਈ, ਕੀ ਕਹਿਣਾ ਚਾਹੁੰਦੇ? ਹਾਂਜੀ, ਚਲੋ ਆਪਾਂ ਆ ਮੁੱਦੇ ਦੀ ਗੱਲ ਕਰਦੇ ਵੀਰੇ, ਮੁੱਦੇ ਦੀ ਗੱਲ ਕਰਦੇ ਆ ਮੇਰਾ ਵੀਰ, ਮੁੱਦੇ ਦੀ ਗੱਲ ਕਰਦੇ ਆਪਾਂ।
ਕਿੱਧਰ ਲੈ ਗਏ?
ਅਸੀਂ ਬਾਰ-ਬਾਰ ਇਹ ਪ੍ਰਸ਼ਾਸਨ ਖੜਾ ਬੇਨਤੀ ਕਰਦੇ ਆ, ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ, ਉਹ ਭਰਾਵਾ ਜਿੰਨਾ ਜ਼ੋਰ ਇਹਨਾਂ ਨੂੰ ਦੱਬਣ ਤੇ ਲਾ ਰਿਹਾ ਹੈ, ਉਹ ਓਨਾ ਜ਼ੋਰ ਚਿੱਟਾ ਦੱਬਣ ਤੇ ਲਾ ਲਾ ਯਾਰ।
ਭਗਵੰਤ ਮਾਨ ਬੁੱਚੜ,
ਉਹ ਰੋਜ਼ ਰੋਜ਼ ਨੌਜਵਾਨੀ ਮਰਦੀ ਆ, ਰੋਜ਼ ਅੱਠ ਤੋਂ ਦਸ ਮੁੰਡੇ ਰੋਜ਼ ਚਿੱਟੇ ਦਾ ਟੀਕਾ ਲਾ ਕੇ ਮਰਦੇ ਆ, ਦੇਖਦੇ ਨਹੀਂ?
ਹੂੰ ਅੱਛੇ ਹੋਣਗੇ।
ਇਹ ਤਾਂ ਕਹਿੰਦਾ ਹੁੰਦਾ ਸੀਗਾ ਕਿ ਸਿਵਿਆਂ ਦੀਆਂ ਲਾਟਾਂ ਉੱਚੀਆਂ ਹੋ ਗਈਆਂ, ਚੁੱਲ੍ਹਿਆਂ ਦੀਆਂ ਅੱਗਾਂ ਬੁਝ ਗਈਆਂ, ਹਵਾਈ ਜਹਾਜ਼ਾਂ ਤੇ ਜਾਂਦੇ ਲੀਡਰਾਂ ਨੂੰ ਚੁੱਲ੍ਹਿਆਂ ਦੀਆਂ ਅੱਗਾਂ ਨਹੀਂ ਦਿਖਦੀਆਂ, ਸਿਵਿਆਂ ਦੀਆਂ ਲਾਟਾਂ ਨਹੀਂ ਦਿਖਦੀਆਂ। ਅੱਜ ਤੈਨੂੰ ਕਿਉਂ ਨਹੀਂ ਦਿਖਦੀਆਂ ਭਾਈ? ਪਰ ਕਸੂਰ ਭਾਈ ਸਾਡਾ ਹੀ ਹੈ। ਹੁਣ ਆਹ ਤੁਸੀਂ ਦੇਖ ਲਿਓ, ਕੋਈ ਮਾੜੇ ਮੋਟੇ ਕੰਮਾਂ ਪਿੱਛੇ ਕੋਈ ਗਲੀ ਬਣਾਤੀ, ਕੋਈ ਨਾਲੀ ਬਣਾਤੀ, ਕੋਈ ਮਾੜਾ ਮੋਟਾ ਲਾਇਸੈਂਸ ਬਣਾਤਾ, ਕੋਈ ਮਗਰ ਪੂਛ ਲਾਤੀ, ਤੂੰ ਪਿੰਡ ਦਾ ਇਕਾਈ ਦਾ ਪ੍ਰਧਾਨ ਹੈ, ਤੂੰ ਸਰਕਲ ਪ੍ਰਧਾਨ ਹੈ, ਤੂੰ ਜਨਰਲ ਸਕੱਤਰ ਹੈ। ਕੋਈ ਫੋਟੋ ਕਰਾ ਕੇ ਆਪ ਆ ਕੇ ਕਿਸੇ ਦੇ ਵਿਆਹ 'ਚ ਆ ਕੇ ਫੋਟੋਆਂ ਕਰਾ ਲਈਆਂ, ਉਹ ਵੀ ਖੁਸ਼ ਹੋ ਜਾਂਦਾ ਵੀ ਸਾਡੇ ਦਾ ਮੁੱਖ ਮੰਤਰੀ, ਮੰਤਰੀ, ਐਮਐਲਏ ਵਿਆਹ 'ਚ ਆਇਆ ਸੀ।
ਇੱਕ ਹੋਰ ਆ ਗਿਆ ਅੰਦਰ ਦੂਸਰਾ ਆ ਗਿਆ। ਹੂੰ
ਜਿਹੜੇ ਪਿੰਡ ਵਾਲੇ ਆ ਪਹਿਲਾਂ ਉਹਨਾਂ ਨੂੰ ਖੜਾ ਕੇ ਸਾਰਾ ਪਿੰਡ ਇਕੱਤਰ ਕਰੋ, ਉਹਨਾਂ ਨੂੰ ਪੁੱਛੋ ਸਵਾਲ ਇਹ।
ਉਹ ਤਾਂ ਫੇਰ
ਉਹ ਨਹੀਂ ਹੈ, ਹੋਰ ਜਾਣ ਜਾਣ ਕੇ ਕਹਿ ਰਹੇ ਆ।
ਉਧਰ ਦੀ ਬੱਸਾਂ ਦੀ ਰਸਤਾ ਤਾਂ ਹੈਗਾ ਉੱਪਰ ਦੀ ਘੁਮਾਉਣ ਨੂੰ।
ਸੌ ਲੈਣੀ ਆਪਾਂ ਇਸ ਕਰਕੇ ਨਹੀਂ ਦੇਣਾ, ਕੱਲ ਨੂੰ ਅਗਲਾ ਕਹੇ ਮਰੀਜ਼ ਰੋਕੀ ਗਏ ਆ ਯਾਰ। ਹਾਂ, ਹਾਈਵੇ ਵੱਡਾ ਹਾਈਵੇ ਚੰਡੀਗੜ੍ਹ ਨੂੰ ਪਟਿਆਲੇ ਨੂੰ ਕਿੰਨੇ ਮਰੀਜ਼ਾਂ ਨੇ ਜਾਣਾ ਯਾਰ। ਆਪਾਂ ਇਹ ਬ- ਬਹਾਨਾ ਨਹੀਂ ਇਹਨਾਂ ਨੂੰ ਬਣਨ ਦੇਣਾ ਵੀ ਇਹਦਾ ਜੀ ਮਰੀਜ਼ਾਂ ਨੂੰ ਤੰਗ ਕਰਦੇ ਆ। ਇਹਦਾ ਬੰਦੇ ਲੱਗੇ ਹੋਏ ਇਹਨਾਂ ਨੇ ਕਿ ਸੜਕਾਂ ਤੇ ਬਹਿ ਜਾਂਦੇ, ਲੋਕਾਂ ਨੂੰ ਤੰਗ ਕਰਦੇ ਆ। ਇਹਦਾ ਮੌਕਾ ਮਿਲੂਗਾ ਇਹਨਾਂ ਨੂੰ? ਬਹੁਤ ਕੁਝ ਕਰਨਗੇ, ਮੈਂ ਦੱਸੀ ਜਾਂਦਾ ਵੀ ਇਹ ਬਹੁਤ ਕੁਝ ਕਰਨਗੇ ਭਰਾ ਮੇਰਿਆ, ਪਰ ਆਪਾਂ ਸ਼ਾਂਤੀ ਤੋਂ, ਜਾਬਤੇ ਤੋਂ ਇਹਨਾਂ ਦੇ ਜ਼ਬਰ ਦਾ ਸਬਰ ਨਾਲ ਮੁਕਾਬਲਾ ਕਰਨਾ। ਤੇ ਵਾਰ-ਵਾਰ ਇੱਕੋ ਹੀ ਤੁਹਾਨੂੰ ਬੇਨਤੀ ਕਰਦਾ, ਕੋਈ ਗੱਲ ਨਹੀਂ, ਸਾਡੇ ਕੋਲੇ ਬਹੁਤ ਵੱਡੀਆਂ ਉਦਾਹਰਨਾਂ ਨੇ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਕੇ ਦਿਖਾਇਆ ਸੀ ਤੇ ਜ਼ੁਲਮ ਦੀ ਜੜ ਪੱਟੀ ਸੀ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਤੇ ਜ਼ੁਲਮ ਦੀ ਜੜ ਪੱਟ ਕੇ ਉਹ ਮਾਰੀ ਸੀ। ਸੋ ਇਸ ਕਰਕੇ ਸਾਡੇ ਕੋਲ ਸਬਰ ਤੇ ਜ਼ਬਰ ਦੀ ਜਿਹੜੀ ਬਹੁਤ ਵੱਡੀ ਉਦਾਹਰਨ ਹੈ ਕਿ ਸਾਡੇ ਕੋਲ ਦੁਨੀਆ ਦੇ ਵਿੱਚ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।